ਪਰਮਾਤਮਾ ਲਈ ਤੇ ਕਦੀ ਤੜਪਿਆ ਹੀ ਨਹੀਂ ਤੇ ਤੜਪਿਆ ਨਹੀਂ ਤੇ ਮਿਲਾਬ ਕਿੱਥੋਂ ਆ। ਭੁੱਖ ਲੱਗਦੀ ਏ ਪਿਆਸ ਲੱਗਦੀ ਏ 마ਸੂਮ ਬੱਚੇ ਨੂੰ ਤੜਪ ਉੱਠਦਾ ਹੈ ਹੱਥ ਪੈਰ ਮਾਰਦਾ ਹੈ ਰੋਂਦਾ ਹੈ। ਮਾਂ ਨੂੰ ਪਤਾ ਚੱਲ ਜਾਂਦਾ ਹੈ ਭੁੱਖ ਲੱਗੀ ਏ। ਇਹਨੂੰ ਪਿਆਸ ਲੱਗੀ ਏ। ਉਹ ਪਾਣੀ ਪਾਣੀ ਮੰਗ ਵੀ ਨਹੀਂ ਸਕਦਾ ਕਿਉਂਕਿ ਅਜੇ ਬੋਲ ਨਹੀਂ ਸਕਦਾ। ਭੁੱਖ ਲੱਗੀ ਐ ਐਸਾ ਕਹਿ ਵੀ ਨਹੀਂ ਸਕਦਾ। ਔਰ ਅੰਦਰ ਜੋ ਦੁੱਖ ਪੈਦਾ ਹੋ ਗਿਆ ਭੁੱਖ ਕਰਕੇ ਇਸ ਦਾ ਉਸ ਨੂੰ ਪਤਾ ਵੀ ਕੋਈ ਨਹੀਂ ਦੁੱਖ ਦੇ ਕਾਰਨ ਦਾ ਵੀ ਨਹੀਂ ਪਤਾ ਪਰ ਰੋਂਦਾ ਹੈ ਮਾਂ ਉਸ ਦੀ ਪੂਰਤੀ ਕਰ ਦਿੰਦੀ ਹੈ ਪ੍ਰਾਣਾ ਵਿੱਚ ਪਿਆਸ ਹੈ ਮੈਂ ਇੱਕ ਦਫਾ ਫਿਰ ਦੁਹਰਾਵਾਂ ਐਸੇ ਜੀਵਨ ਦੀ ਜਿਹਦੇ ਵਿੱਚ ਕਤਈ ਮੌਤ ਨਾ ਆਵੇ ਐਸੇ ਜੀਵਨ ਦਾ ਨਾ ਹੀ ਪ੍ਰਮਾਤਮਾ ਹੈ ਹਰ ਇੱਕ ਦੇ ਅੰਦਰ ਪਿਆਸ ਹਰ ਮਨੁੱਖ ਐਸਾ ਚਾਹੁੰਦਾ ਹੈ ਪ੍ਰਾਣਾਂ ਦੇ ਵਿੱਚ ਪਿਆਸ ਹੈ ਮਨੁੱਖ ਦੇ ਐਸੇ ਧਨ ਦੀ ਜੋ ਦਿਨ ਰਾਤ ਵਧਦਾ ਹੀ ਜਾਏ ਵਧਦਾ ਹੀ ਜਾਏ ਕਦੀ ਘਟੇ ਨਾ ਉਸ ਪਰਮ ਧਨ ਦਾ ਨਾਹੀਂ ਪ੍ਰਮਾਤਮਾ ਮਨੁੱਖ ਨੂੰ ਐਸੀ ਇੱਜ਼ਤ ਚਾਹੀਦੀ ਹੈ ਜੋ ਕਦੀ ਬੇਇੱਜ਼ਤੀ ਚ ਨਾ ਬਦਲੇ ਉਸ ਪਰਮ ਪ੍ਰਭਤਾ ਦਾ ਨਾਹੀਂ ਪ੍ਰਮਾਤਮਾ ਐਸੀ ਸ਼ਕਤੀ ਚਾਹੀਦੀ ਜੋ ਕਦੀ ਕਮਜ਼ੋਰੀ ਚ ਨਾ ਬਦਲੇ ਉਸ ਪਰਮ ਸ਼ਕਤੀ ਦਾ ਨਾ ਹੀ ਪਰਮਾਤਮਾ ਹੈ ਪਿਆਸ ਤੇ ਹੈ ਬੁਖ ਤੇ ਹੈ ਪਰ ਇਹ ਬੁਖ ਇਹ ਪਿਆਸ ਉਸ ਸੀਮਾ ਤੱਕ ਨਹੀਂ ਪਹੁੰਚੀ ਕਿ ਹਿਰਦਾ ਤੜਪ ਉੱਠੇ ਰੋਠ ਹੈ ਕਿ ਗੁਰੂ ਦਾ ਮਿਲਾਪ ਹੋ ਜਾਏ ਇਸ ਦੀ ਪੂਰਤੀ ਹੋ ਜਾਏ ਵਿਚਕਾਰ ਰੁਕਾਵਟ ਕੀ ਹੈ ਹੁਣ ਮੈਂ ਅਰਜ ਕਰਾਂ ਤਨ ਮੈਲਾ ਹੈ ਸਮਾਜ ਨਹੀਂ ਕਬੂਲ ਕਰਦਾ ਸਮਾਜ ਦੇ ਚ ਮਨੁੱਖ ਬੈਠਾ ਵੀ ਚੰਗਾ ਨਹੀਂ ਲੱਗਦਾ ਲੋਕੀ ਕਹਿੰਦੇ ਨੇ ਇਦਾਂ ਮੂੰਹ ਮੱਥਾ ਬੜਾ ਮੈਲਾ ਹੈ ਇਹਦੇ ਹੱਥ ਮੈਲੇ ਨੇ ਇਹਦੇ ਪੈਰ ਮੈਲੇ ਨੇ ਇਹਦੇ ਕੱਪੜੇ ਮੈਲੇ ਬੋਹ ਆਉਂਦੀ ਹੈ ਬਦਬੋਹ ਆਉਂਦੀ ਹੈ ਸਰੀਰ ਮੈਲਾ ਹੈ ਕੱਪੜੇ ਮੈਲੇ ਨੇ ਮੂੰਹ ਮੱਥਾ ਮੈਲਾ ਹੈ ਸਮਾਜ ਨਹੀਂ ਕਬੂਲ ਕਰਦਾ ਮਨ ਮੈਲਾ ਪ੍ਰਮਾਤਮਾ ਨਹੀਂ ਕਬੂਲ ਕਰਦਾ ਪਰਮਾਤਮਾ ਕਹਿੰਦਾ ਜਿਵੇਂ ਮੈਂ ਤੈਨੂੰ ਜਗਤ ਵਿੱਚ ਭੇਜਿਆ ਸੀ ਵੈਸੇ ਹੀ ਵਾਪਸ ਆ। ਮਾਸੂਮ ਬੱਚਾ ਮਾਨਸਿਕ ਤਲ ਤੇ ਨਿਰਮਲ ਹੈ। ਨਵਾਂ ਜਨਮਿਆ ਬੱਚਾ ਨਿਰਮਲ ਹੈ। ਨਾ ਵਾਸਨਾ ਹੈ, ਨਾ ਕ੍ਰੋਧ ਹੈ। ਨਾ ਲੋਭ ਹੈ, ਨਾ ਕਾਮ ਹੈ। ਨਾ ਹੰਕਾਰ ਹੈ। ਕੁਝ ਵੀ ਨਹੀਂ ਹੈ। ਬਿਲਕੁਲ ਨਿਰਮਲ ਹੈ। ਸ਼ੁੱਧ ਹੈ। ਇਸ ਵਾਸਤੇ ਧਾਰਮਿਕ ਵਿਦਵਾਨ ਕਹਿੰਦੇ ਨੇ ਸੰਤ ਕੈਸੇ ਹੁੰਦੇ ਨੇ ਬੱਚੇ ਜੈਸੇ ਬੱਚਾ ਕੈਸਾ ਹੁੰਦਾ ਸੰਤ ਜੈਸਾ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਪਾਇਓ ਬਾਲ ਬੁੱਧ ਸੁਖ ਰਹਿ ਪ੍ਰਮਾਤਮਾ ਮਿਲਿਆ ਬਾਲ ਬੁੱਧੇ ਕਰਕੇ ਬਾਲ ਬੁੱਧੇ ਕਰਕੇ ਔਰ ਰਾਬਿੰਦਰਨਾਥ ਟੈਗੋਰ ਕਹਿੰਦੇ ਸਨ ਜਿਸ ਮਨੁੱਖ ਨੂੰ ਫੁੱਲ ਨਹੀਂ ਚੰਗੇ ਲੱਗਦੇ ਜਿਸ ਮਨੁੱਖ ਨੂੰ ਸੰਗੀਤ ਨਹੀਂ ਚੰਗਾ ਲੱਗਦਾ ਤੇ ਜਿਸ ਮਨੁੱਖ ਨੂੰ 마ਸੂਮ ਬੱਚੇ ਨਹੀਂ ਚੰਗੇ ਲੱਗਦੇ ਚੰਗੇ ਲੱਗਦੇ ਉਹ ਮਨੁੱਖ ਮਨੁੱਖ ਨਹੀਂ ਹੋਵੇਗਾ ਕੋਈ ਪੱਥਰੀ ਹੋਵੇਗਾ ਕੋਈ ਇੰਜ ਕਹਿੰਦਾ ਕੁਝ ਸਿੱਖਣਾ ਚਾਹੀਦਾ ਇੱਥੋਂ ਬੱਚਾ ਅੰਦਰੋਂ ਬਾਹਰੋਂ ਇੱਕ ਹੈ ਭੋਲ ਹੈ ਪਾਵਨ ਹੈ ਪਵਿੱਤਰ ਹੈ لیکن ایک کمی ہے اس دے اندر اچہ ہے نہ سمجھ ہے اوستھا اس کول ब्रह्मज्ञानी نہیں دی ہے سمجھ اس کول ब्रह्मज्ञानी دی نہیں ہے اوستھا ब्रह्मज्ञानी دی ہے اس واسطے عیسی نو کہنا پڑ گیا میرے پربھو دے دروازے تے بس بچیاں لئی کھلے نے بچیاں لئی کھلے تو مراد جنہاں دا بچیاں جیسا ਸੁਭਾਅ ہو گیا ਬੱਚਿਆਂ ਜੈਸੇ ਪਾਵਨ ਹੋ ਗਏ ਨੇ ਬੱਚਿਆਂ ਜੈਸੇ ਪਵਿੱਤਰ ਹੋ ਗਏ ਨੇ ਬੱਚਾ ਤਨ ਕਰਕੇ ਤੇ ਮਲਮੋਤਰੇ ਚ ਹੀ ਆਉਂਦਾ ਔਰ ਉਸ ਨੂੰ ਸਮੈਲ ਦਾ ਨਹੀਂ ਪਤਾ ਪਰ ਮਨ ਕਰਕੇ ਨਿਰਮਲ ਹੈ ਪਰ ਜੈਸੇ ਵੱਡਾ ਹੁੰਦਾ ਹੈ ਬਾਲਗ ਆਉਂਦਾ ਹੈ ਤਨ ਕਰਕੇ ਤੇ ਨਿਰਮਲ ਹੋ ਜਾਂਦਾ ਹੈ ਕਪੜੇ ਤੇ ਸਾਫ ਸੁਥਰੇ ਹੋ ਜਾਂਦੇ ਨੇ ਮਨ ਬੜਾ ਮਹਿਲਾ ਹੋ ਜਾਂਦਾ ਬਹੁਤ ਮਹਿਲਾ ਹੋ ਜਾਂਦਾ ਤਨ ਮਹਿਲਾ ਹੈ ਕਪੜੇ ਮੈਲੇ ਨੇ ਸਮਾਜ ਨੂੰ ਨਹੀਂ ਚੰਗਾ ਲੱਗਦਾ ਮਨ ਮੈਲੇ ਪ੍ਰਮਾਤਮਾ ਨੂੰ ਨਹੀਂ ਚੰਗਾ ਲੱਗਦਾ ਔਰ ਪ੍ਰਮਾਤਮਾ ਕਹਿੰਦਾ ਹੈ ਜਗਤ ਜਿਸ ਤਰ੍ਹਾਂ ਭੇਜਿਆ ਸੀ ਤਵੇਂ ਵਾਪਸ ਆ ਭਗਤ ਕਬੀਰ ਜੀ ਦੀ ਗੱਦੀ ਤੇ ਬਾਅਦ ਵਿੱਚ ਬੈਠੇ ਸਨ ਪ੍ਰਚਾਰ ਕਰਦੇ ਹੋਏ ਸੰਤ ધਨੀ RAM ਸ਼ਾਇਦ ਆਪ ਨੂੰ ਪਤਾ ਹੋਵੇ ਭਾਰਤ ਦੇ ਜਿਹੜੇ ਸਤਨਾਮੀ ਨੇ ਜਿਨ੍ਹਾਂ ਨੂੰ ਸਤਨਾਮੀ ਕਹਿੰਦੇ ਨੇ ਉਹ ਝੁਲਾਹੇ ਨੇ ਕਬੀਰ ਪੰਥੀ ਨੇ ਤੇ ਸ਼ਾਇਦ ਆਪ ਨੂੰ ਇਹ ਵੀ ਪਤਾ ਹੋਵੇ ਇਹਨਾਂ ਵਿੱਚੋਂ 2 ਸਾਲ ਪਹਿਲੇ ਕੋਈ 700 ਸਤਨਾਮੀਆਂ ਨੇ ਅਲਾਵਾਦ ਵਿੱਚ ਅੰਮ੍ਰਿਤ ਪਾਨ ਕਰ ਲਿਆ ਸਿੰਘ ਸਜ ਗਏ ਇਸ ਸਤਨਾਮੀ ਕਹਾਂਦੇ ਨੇ ਕਬੀਰ ਸਤਨਾਮ ਸਤਨਾਮ ਦਾ ਜਪ ਕਰਦੇ ਸਨ ਤੋਂ ਕਬੀਰ ਦੇ ਜਿੱਥੇ ਜਿੱਥੇ ਵੀ ਮੱਠ ਬਣਿਆ ਨੇ ਜ਼ਿਆਦਾ ਨੇ ਮੱਧੇ ਭਾਰਤ ਦੇ ਵਿੱਚ ਗੌਂਦਿਆ ਰਾਏਪੁਰ ਬਿਲਾਸਪੁਰ ਰਾਏਗੜ ਇਸ ਇਲਾਕੇ ਦੇ ਚ ਕਟਣੀ ਇਤਿਆਦਕ ਇਧਰ ਕਬੀਰ ਦੇ ਮੱਠ ਬਹੁਤ ਸਾਰੇ ਨੇ ਇਸ ਪਾਸੇ ਸਤਨਾਮੇ ਜ਼ਿਆਦਾ ਰਹਿੰਦੇ ਹਨ ਔਰ ਇਸ ਇਲਾਕੇ ਚ ਵਿਆਪਕ ਪੱਧਰ ਤੇ ਬੀਜਕ ਗ੍ਰੰਥ ਦਾ ਪ੍ਰਚਾਰ ਕੀਤਾ ਜੋ ਕਬੀਰ ਪੰਥੀਆਂ ਦਾ ਕਬੀਰ ਜੀ ਦਾ ਗ੍ਰੰਥ ਹੈ ਬੀਜਕ ధਨੀ RAM ਨੇ ਕੀਤਾ ਤੇ ధనిరాਮ ਨੇ ਕਬੀਰ ਦੇ ਨਾਂ ਤੇ ਬਹੁਤ ਸਾਰੀ ਬਾਣੀ ਵੀ ਉਚਾਰਨ ਕੀਤੀ। ਉਹ ਵੀ ਬੀਜਗ ਦੇ ਦਰਜ ਹੈ। ధనిਰਾਮ ਅਨਭਵੀ ਪੁਰਸ਼ੀ, ਰਸਕ ਪੁਰਸ਼ੀ। ਜੋ ਕਬੀਰ ਨੂੰ ਸਮਝ ਸਕਿਆ ਤੇ ਕਬੀਰ ਦੀ ਗੱਲ ਜਗਤ ਦੇ ਸਾਹਮਣੇ ਰੱਖ ਸਕਿਆ ਲਾਜ਼ਮੀ ਹੈ ਕਬੀਰ ਜੈਸਾ ਹੋਵੇਗਾ। ਕਹਿੰਦਨ ਕਬੀਰ ਨੂੰ ਸਮਝੇਗਾ ਵੀ ਉਹੀ ਜਿਹੜੋ ਕਬੀਰ ਜੈਸਾ ਹੋਵੇ ਮੈਂ ਹੁਣੇ ਅਰਜ਼ ਕੀਤੀ ਇਹ ਵੱਡਾ ਊਚਾ ਹੋਵੇ ਕੋਏ ਤਿਸ ਉੱਚੇ ਕੋ ਜਾਣੇ ਸੋਏ ਸੰਤ ਨੂੰ ਸੰਤ ਸਮਝਦਾ ਦੂਸਰਾ ਨਹੀਂ ਤੇ ਪ੍ਰਮਾਤਮਾ ਨੂੰ ਵੀ ਉਹੀ ਸਮਝੇਗਾ ਜੋ ਪ੍ਰਮਾਤਮਾ ਜੈਸਾ ਹੋ ਜਾਏਗਾ ਵਰਨਾ ਨਹੀਂ ਹਰ ਜਨ ਐਸਾ ਚਾਹੀਏ ਜੈਸਾ ਹਰੀ ਹੀ ਹੋਏ ਕਬੀਰ ਕਹਿੰਦਨ ਹਰੀ ਦਾ ਭਗਤ ਐਸਾ ਚਾਹੀਦਾ ਜੈਸਾ ਕਿ ਹਰੀ ਹੈ ਕਿ ਮੰਦਰ ਮਸਜਿਦ ਗੁਰਦੁਆਰੇ ਇਸ ਵਾਸਤੇ ਨੇ ਮਨੁੱਖ ਹਰੀ ਜੈਸਾ ਬਣੇ ਜਿਸ ਦਿਨ ਹਰੀ ਜੈਸਾ ਬਣ ਗਿਆ ਹਰੀ ਕਬੂਲ ਕਰ ਲੇਗਾ ਪਰਮਾਨ ਕਰ ਲੇਗਾ ਹਰੀ ਨਿਰਵੈਰ ਹੈ ਮਨੁੱਖ ਨਿਰਵੈਰ ਹੋ ਜਾਏ ਹਰੀ ਨਿਰਭੈ ਹੈ ਮਨੁੱਖ ਨਿਰਭੈ ਹੋ ਜਾਏ ਹਰੀ ਸਮਦ੍ਰਿਸ਼ਟ ਹੈ ਮਨੁੱਖ ਸਮਦ੍ਰਿਸ਼ਟ ਹੋ ਜਾਏ ਹਰੀ ਪ੍ਰੇਮ ਦਾ ਸਾਗਰ ਹੈ ਮਨੁੱਖ ਪ੍ਰੇਮ ਦਾ ਸਾਗਰ ਹੋ ਜਾਏ ਬਸ ਹਰੀ ਜੈਸਾ ਹੁੰਦੇ ਆਈ ਮਨੁੱਖ ਨੂੰ ਹਰੀ ਮਿਲ ਜਾਂਦਾ ਹੈ ਇਸ ਵਾਸਤੇ ਕਬੀਰ ਤੇ ਕਹਿੰਦੇ ਨੇ ਹਰੀ ਦੀ ਤਲਾਸ਼ ਨਾ ਕਰੋ ਹਰੀ ਜੈਸਾ ਬਣਨ ਦੀ ਕੋਸ਼ਿਸ਼ ਕਰੋ ਫਿਰ ਹਰੀ ਮਿਲ ਜਾਏਗਾ ਫਿਰ ਹਰੀ ਦੀ ਪ੍ਰਾਪਤੀ ਹੋ ਜਾਏਗੀ। ਧਨੀ ਰਾਮ ਦਾ ਇੱਕ ਬੜਾ ਕੀਮਤੀ ਬੋਲ ਹੈ। ਉਹ ਕਹਿੰਦਾ ਹੈ हे परिपूर्ण परमात्मा ਇਹ ਜੋ ਤੂੰ ਜੀਵਨ ਦੀ ਚੱਦਰ ਮੈਨੂੰ ਦਿੱਤੀ ਇਹ ਜੋ ਜੀਵਨ ਦੇ ਕੰਬਲੇ ਤੋਂ ਮੈਨੂੰ ਦਿੱਤੀ ਮੈਂ ਯਤਨਾ ਨਾਲ ਬੜੇ ਢੰਗ ਨਾਲ ਓੜੀ ਐ ਇਹਨੂੰ ਕਿਧਰੇ ਮੈਲਾ ਨਹੀਂ ਆਉਣ ਦਿੱਤਾ ਦਾਗੀ ਨਹੀਂ ਆਉਣ ਦਿੱਤਾ ਤੇ ਫਾੜੀ ਵੀ ਨਹੀਂ ਐ ਮੈਂ ਪੁਰਾਣੀ ਵੀ ਨਹੀਂ ਹੋਣ ਦਿੱਤੀ ਬੜਾ ਕੀਮਤੀ ਬੋਲ ਐ ਬੜੇ ਯਤਨ ਸੇ ਓਢੀ ਕਮਰਿਆ ਜਿਉਂ ਕੀ ਤਿਉਂ ਧਰ ਦੇਨ ਚਦਰਿਆ اے ਪ੍ਰਭੂ ਜਿਵੇਂ ਤੂੰ ਮੈਨੂੰ ਚਦਰ ਦਿੱਤੀ ਸੀ ਮੈਂ ਤੇਰੇ ਕਦਮਾਂ 'ਚ ਵੈਸੀ ਹੀ ਰੱਖ ਦਿੱਤੀ ਐ अंतिम समय जब धनी राम ने चलाना कीते ते अंतिम बोल उस दे ही ने हे प्रभु जिमे तू मेनू जगत दे च भेजया छै जिमे चद्दर तू जिंदगी दी मेनू दितती सी मैं तवै ही रख दितती मैली नहीं हुन दितती मैं फाड़ी भी नहीं है दागी नहीं हुन दितती तू निर्वैयर भेजया सी निर्वैयर आ रहे हैं तू समदृष्ट भेजया सी बच्चे नु दुश्मन चुक लवे चोर चुकलवे लवे कुछ भी नहीं पता है चोर है दुश्मन है ये साड़ी बिरादरी दा नहीं है पड़ोसी नहीं वो तो वितकरियां तो परे बच्चा मासूम धनी राम कहता है हे प्रभु जिमें तू भेजे से मैं तिवें वापस आ गया कबूल कर ले प्रवान कर ले बड़े यतन से ओढ़ी कमरिया ज्यों की त्यों तार दीन चरिया ਹੁਣ ਮੈਂ ਅਰਸ ਕਰਾਂ ਤਨ ਮੈਲਾ ਹੋ ਜਾਂਦਾ ਹੈ ਖਲਾ ਵਿੱਚ ਅਲੂਦ ਗਈ ਹੈ ਮੈਲ ਹੈ ਮਨੁੱਖ ਦੀ ਮੰਗ ਤੇ ਨਹੀਂ ਹੈ ਮੈਲਾ ਹੋਣਾ ਪਰ ਹੋ ਜਾਂਦਾ ਹੈ ਮਨਵੀ ਮੈਲਾ ਹੁੰਦਾ ਹੈ ਮਨ ਦੀ ਮੈਲ ਧੋਣ ਦੇ ਜੋ ਸਾਧਨ ਭਾਰਤ ਦੇ ਪ੍ਰਾਚੀਨ ઋષਿ ਮੁਨੀਆਂ ਨੇ ਜੁਟਾਏ ਬਸ ਗੁਰਮਤ ਗੁਰੂ ਨਾਨਕ ਉਸ ਨਾਲ ਸਹਿਮਤ ਨਹੀਂ ਹੋਏ ਕਿਥੋਂ ਗੁਰਮਤ ਨਿਆਰੀ ਹੋ ਗਈ ਉਨਾਂ ਦਾ ਕਹਿਣਾ ਸੀ ਕਿ ਮਨ ਦੀ ਮੈਲ ਮਨ ਦੀ ਮੈਲ ਪਾਪ ਹੈ। ਪਾਪ ਮਨ ਦੀ ਮੈਲ ਹੈ। ਅਰੇ ਪਾਪ ਧੁੱਲ ਜਾਣਗੇ। ਮਾਘੀ ਤੇ ਪ੍ਰਿਆਗਰਾਜ ਇਸ਼ਨਾਨ ਕਰੋ, ਕੁੰਭ ਤੇ ਹਰਿਦੁਵਾਰ ਇਸ਼ਨਾਨ ਕਰੋ। ਚੰਦਰ ਗ੍ਰਹਿਣੇ, ਸੂਰਜ ਗ੍ਰਹਿਣ ਤੇ ਕਰੋ ਛੇਤਰ ਇਸ਼ਨਾਨ ਕਰੋ, 88 ਤੀਰਥ ਨੇ ਕਰੋ। ਇਹ ਪਾਪ ਧੁੱਲ ਜਾਣਗੇ। ਗੁਰੂ ਨਾਨਕ ਨਹੀਂ ਮੰਨਦੇ ਕਬੀਰ ਵੀ ਨਹੀਂ ਮੰਨਦੇ ਕਬੀਰ ਨੇ ਤੇ ਸਾਫ਼ ਕਹਿ ਦਿੱਤਾ ਨਾਨਕੋ ਧੀਰਤ ਘਨੇ ਮਨ ਬਉਰਾ ਰਹੇ ਪੂਜਨ ਕੋ ਬਉਦਿਆ ਪੂਜਣ ਵਾਸਤੇ ਕੋਈ ਇੱਕ ਦੇਵਤਾ 33 ਕਰੋੜ ਦੇਵਤੇ ਨੇ ਪੈਰੋ ਇਹਨਾਂ ਦੇ ਚਕਰਾਚ ਇੱਕ ਦੀ ਪੂਜਾ ਦੂਜੇ ਦੀ ਪੂਜਾ ਤੀਜੇ ਦੀ ਪੂਜਾ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਚੇਰੀ ਕੀ ਸੇਵਾ ਕਰੇ ਠਾਕੁਰ ਨਹੀਂ ਦੀ ਸੇਵਾ ਚੇਲਿਆਂ ਦੀ ਸੇਵਾ ਕਰਦਾ ਮਾਲਕ ਠਾਕੁਰ ਦਿਸਦਾ ਹੀ ਨਹੀਂ ਦੇਵੀ ਦੇਵਤਿਆਂ ਦੇ ਚੱਕਰ 'ਚ ਪਿਆ ਹੈ ਪ੍ਰਮਾਤਮਾ ਦਿਸਦਾ ਨਹੀਂ ਚੇਰੀ ਕੀ ਸੇਵਾ ਕਰੇ ਠਾਕੁਰ ਨਹੀਂ ਦੀਸੇ ਪੋਖਰ ਨੀਰ ਵਿਰੋਲੀਏ ਮੱਖਣ ਨਹੀਂ ਨੀਸੇ ਕਿੜਕ ਦੇਨੇ ਪਾਣੀ ਕਿ ਜਦ ਮੰਥਨ ਕਰਦੇ ਆ ਕਰਦੇ ਆ ਥੱਕ ਜਾਂਦੇ ਨੇ ਤੇ ਮੱਖਣ ਨਿਕਲਦਾ ਨਹੀਂ ਤੇ ਕਹਿੰਦੇ ਮੱਖਣ ਹੈ ਨਹੀਂ ਉਹ ਕੌਣ ਦੱਸੇ ਪਾਣੀ ਰੜਕੇ ਤੁਸੀਂ ਦਹੀਂ ਦਾ ਮੰਥਨ ਨਹੀਂ ਕੀਤਾ ਕਹੋ ਕਬੀਰ ਛੂਟਨ ਨਹੀਂ ਮਨ ਬੋਰਾ ਰੇ ਛੂਟਨ ਹਰ ਕੀ ਸੇ ਹਰੀ ਦੇ ਚੰਤਨ ਨਾਲ ਹੀ ਹਿਰਦਾ ਸ਼ੁੱਧ ਹੋਵੇਗਾ ਔਰ ਜਨਮ ਮਰਨ ਦੇ ਬੰਧਨ ਕੱਟੇ ਜਾਣਗੇ ਬੰਧਨ ਟੁੱਟਣਗੇ ਉਝ ਨਹੀਂ ਟੁੱਟਣਗੇ ਧਨਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਤੀਰਥ ਤਪ ਦਇਆ ਤਤ ਦਾ ਹਨ ਜੇ ਕੋ ਪਾਵੇ ਤਿਲਕਾ ਮਾਨ ਇੱਕ ਤਿਲ ਜਿੰਨਾ ਹੀ ਮਨੁੱਖ ਨੂੰ ਮਾਨ ਮਿਲ ਸਕਦਾ ਹੈ ਇਨ੍ਹਾਂ ਤੀਰਥਾਂ ਦੇ ਇਸ਼ਨਾਨ ਦਾ ਲੋਕੀ ਕਹਿਣਗੇ ਬੰਦਾ ਧਾਰਮਿਕ ਹੈ ਬਸ ਇਤ ਨਹੀਂ ਉੱਥੇ ਜਾ ਕੇ ਇਸ਼ਨਾਨ ਕੀਤਾ ਥੋੜਾ দানਪੁਨ ਕੀਤਾ ਇਸ ਦੀ ਥੋੜੀ ਜਿਹੀ ਇੰਨੀ ਮਹਿਮਾ ਹੋਵੇਗੀ ਜਿਹੜੇ ਉਸ ਨੂੰ ਜਾਣਦੇ ਨੇ ਕਹਿ ਦੇਣਗੇ ਬੰਦਾ ਧਾਰਮਿਕ ਹੈ ਮਨ ਨਹੀਂ ਮੈਲ ਨਹੀਂ ਉਤਰੇਗੀ ਹੁਣ ਮੈਂ ਇੱਕ ਬੁਨਿਆਦੀ ਨੁਕਤਾ ਤੁਹਾਡੇ ਸਾਹਮਣੇ ਰੱਖਣ ਲੱਗਾ ਬੜੇ ਗੌਰ ਨਾਲ ਇਸ ਨੂੰ ਸੁਣਨਾ ਤੇ ਪਕੜਨਾ ਤਨ ਦੀ ਭਜ ਦੌੜ ਆਉਂਦੀ ਹੈ ਅਸਥਾਨ ਦੇ ਸਪੇਸ ਦੇ ਵਿੱਚ ਇਸ ਵਾਸਤੇ ਖੁੱਲੀ ਜਗ੍ਹਾ ਹੋਵੇ ਖੁੱਲਾ ਵਾਤਾਵਰਣ ਹੋਵੇ ਕੁਝ ਸਰੀਰ ਨੂੰ ਸੁਖੋਂ ਮਿਲਦਾ ਹੈ ਵੇ ਖੁੱਲਾ ਘਰ ਹੋਵੇ ਖੁੱਲਾ ਵੇੜਾ ਹੋਵੇ ਖੁੱਲਾ ਸਥਾਨ ਹੋਵੇ ਕੰਮਕਾਰ ਲਈ ਖੁੱਲਾਵਾ ਤਵਰਣ ਹੋਵੇ ਸਰੀਰ ਭਜਦਾ ਦੌੜਦਾ ਹੈ ਅਸਥਾਨ ਦੇ ਚ ਮਨ ਭਜਦਾ ਦੌੜਦਾ ਹੈ ਸਮੇਂ ਦੇ ਚ ਸਮੇਂ ਦੇ ਚ ਮਨ ਤੇ ਮੈਲ ਕੀ ਹੈ ਸਮੇਂ ਦੀ ਕਾਲ ਦੀ ਬੜੇ ਧਿਆਨ ਨਾਲ ਸੁਣੋ ਜਗਾ ਨਹੀਂ ਹੈ ਬਾਹਰ ਅਸਥਾਨ ਨਹੀਂ ਹੈ शरीर के में बजे दौड़ेगा समय ही नहीं है मन किस तरह बजेगा किवें दौड़ेगा तो क्यों मैला होवेगा एक दफा मैं फिर दोहरावां था कि गल पकड़े चावे शरीर दौड़दा है बजदा है स्थान देच जगह देच स्पेस चाहिए है नहीं तो कितने बजे दौड़ेगा किड़े पासे जाएगा एहसास ते मनो खुद ही कोशिश आंदी है खुला घर होवे बड़ा वे ਕੰਮਕਾਰ ਮੇਰਾ ਵੱਡਾ ਬਹੁਤ ਫੈਲਿਆ ਹੋਵੇ ਖੁੱਲੀ ਜਗ੍ਹਾ ਚਾਹੀਦੀ ਹੈ। ਸਰੀਰ ਭੱਜਦਾ ਹੈ, ਦੌੜਦਾ ਹੈ। ਅਸਥਾਨ ਦੇ ਵਿੱਚ ਜਗ੍ਹਾ ਚਾਹੀਦੀ ਹੈ। ਮਨ ਭੱਜਦਾ ਹੈ, ਦੌੜਦਾ ਹੈ ਸਮੇਂ ਦੇ ਵਿੱਚ, ਵਕਤ ਦੇ ਵਿੱਚ। ਕਾਲ ਦੇ ਵਿੱਚ। ਬਾਹਰ ਜਗ੍ਹਾ ਹੀ ਨਹੀਂ ਹੈ। ਸਿਰਫ 4 ਫੁੱਟ ਦੀ ਜਗ੍ਹਾ ਹੋਵੇ। ਤੂੰ ਸਰੀਰ ਫਿਰ ਬੈਠੇਗਾ। ਸ਼ਾਇਦ ਸੌ ਵੀ ਨਹੀਂ ਸਕਦਾ ਉੱਥੇ। ਕਿਸ ਤਰ੍ਹਾਂ ਭਜੇ ਦੌੜੇਗਾ ਕੁਲ 4 ਫੁੱਟ ਦੀ ਜਗ ਹੈ ਚੌਕੜੀ ਮਾਰ ਕੇ ਬੈਠ ਜਾ ਬਸ ਐਨਾ ਹੀ ਹੈ ਕਿਵੇਂ ਭਜੇਗਾ ਦੌੜੇਗਾ ਜਗ੍ਹਾ ਨਹੀਂ ਹੈ ਸਰੀਰ ਭਜ ਦੌੜ ਨਹੀਂ ਸਕਦਾ ਸਮਾਂ ਹੀ ਕੋਈ ਨਹੀਂ ਹੈ ਮਨ ਨਹੀਂ ਭਜ ਸਕਦਾ ਫਿਰ ਨਹੀਂ ਦੌੜ ਸਕਦਾ ਇਸ ਨੂੰ ਇੰਜ ਕਹਿੰਦੇ ਨੇ ਸਰੀਰ ਭਜ ਦੌੜ ਸਕੇ ਜਗ੍ਹਾ ਖੁੱਲੀ ਕਰੋ ਮਨ ਟਿਕ ਸਕੇ ਜਿਸ ਵਕਤ ਐਸੀ ਸਾਧਨਾ ਕਰੋ ਸਮਾ ਮਿਟ ਜਾਏ ਸਮਾ ਖੋ ਜਾਏ ਵਕਤ ਖੋ ਜਾਏ ਮਨ ਦੌੜਦਾ ਸਮੇਂ ਵਿੱਚ ਗੁਜ਼ਰੇ ਹੋਏ ਕੱਲ ਦੇ ਵਿੱਚ ਆਉਣ ਵਾਲੇ ਕੱਲ ਦੇ ਵਿੱਚ ਮਨ ਤੇ ਦੌੜਦਾ ਤੇ ਮਿਹਰਸ ਕਰਾਂ ਸਰੀਰ ਬਹੁਤਾ ਦੌੜ ਸਕੈ ਇਹਨੂੰ ਅਸਥਾਨ ਚਾਹੀਦਾ ਐ ਜਦ ਕਦੀ ਸਥਾਨ ਨਾ ਹੋਵੇ ਮਨੁੱਖ ਕਾਰ ਦੇ ਚ ਬੈਠਾ ਹੈ ਪਲੇਨ ਦੇ ਚ ਬੈਠਾ ਹੈ ਬਸ ਦੇ ਚ ਬੈਠਾ ਹੈ ਰੇਲ ਦੇ ਚ ਬੈਠਾ ਹੈ ਕਿਤਨਾ ਦੌੜੇਗਾ ਵਜੇਗਾ ਜਗ੍ਹਾ ਹੀ ਛੋਟੀ ਹੈ ਜਗ੍ਹਾ ਹੀ ਛੋਟੀ ਹੈ ਕਿਸ ਤਣ ਦੌੜੇਗਾ ਕਿਵੇਂ ਭਜੇਗਾ ਸਰੀਰ ਨੂੰ ਭੱਜਣ ਦੌੜਨ ਵਾਸਤੇ ਅਸਥਾਨ ਚਾਹੀਦਾ ਹੈ ਮਨ ਨੂੰ ਭੱਜਣ ਦੌੜਨ ਵਾਸਤੇ ਸਮਾਂ ਚਾਹੀਦਾ ਹੈ ਵਕਤ ਚਾਹੀਦਾ ਹੈ